13 ਸਾਲਾਂ ਦੀ ਬੱਚੀ ਗਰਭਵਤੀ। ਇਹ ਕਹਾਣੀ ਲਿਖਣ ਲੱਗਿਆਂ ਮਨ ਵਿੱਚ ਖਿਆਲ ਤਾਂ ਬੜੇ ਆ ਰਹੇ ਨੇ ਕਿ ਦੁਨੀਆ ਹੈਵਾਨੀਅਤ ਦੀ ਤਰਫ ਬਹੁਤ ਜ਼ਿਆਦਾ ਹੀ ਵਧੀ ਜਾ ਰਹੀ ਹੈ। ਇਸ ਦਾ ਕਾਰਨ ਕੀ ਹੈ ਜੋ ਹਰ ਇੱਕ ਤੇ ਕਾਮ ਵਾਸ਼ਨਾ ਦਾ ਭੂਤ ਸਵਾਰ ਹੋਇਆ ਪਿਆ ਹੈ? ਅਗਰ ਚੰਗੀ ਤਰ੍ਹਾਂ ਗੌਰ ਕਰਕੇ ਵੇਖੀਏ ਤਾਂ ਜ਼ਿਆਦਾਤਰ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਹੱਥ ਹੈ। ਖੈਰ, ਇਸ ਵਿਸ਼ੇ ਤੇ ਅੱਗੇ ਜਾ ਕੇ ਗੱਲ ਕਰਦੇ ਹਾਂ। ਇਹ ਕਹਾਣੀ ਪ੍ਰਤਾਪਗੜ੍ਹ ਰਾਜਸਥਾਨ ਦੀ। ਜਿਸ ਬੱਚੀ ਨਾਲ ਇਹ ਘਟਨਾ ਵਾਪਰੀ, ਉਸ ਦੇ ਮਾਪੇ ਮਿਹਨਤ ਮਜ਼ਦੂਰੀ ਕਰਨ ਲਈ ਸਵੇਰੇ ਘਰੋਂ ਨਿਕਲੇ ਤੇ ਸ਼ਾਮ ਨੂੰ ਘਰ ਪਰਤਦੇ। ਘਰ ਤੋਂ ਲਗਭਗ 30 ਕਿਲੋਮੀਟਰ ਦੂਰ ਤੇ ਕੰਮ ਕਰਨ ਜਾਂਦੇ। ਘਰ ਵਿੱਚ ਦਾਦੀ, ਦੋ ਪੋਤੇ ਤੇ ਉਹਨਾਂ ਦੀ ਨਿੱਕੀ ਭੈਣ। ਇੱਕ ਦਿਨ ਦਾਦੀ ਨੇ ਨਹਾਉਣ ਲਈ ਪਾਣੀ ਗਰਮ ਕੀਤਾ ਹੋਇਆ ਸੀ। ਬੱਚੀ ਨੂੰ ਪਾਣੀ ਚੱਕ ਬਾਥਰੂਮ ਵਿੱਚ ਰੱਖਣ ਲਈ ਕਿਹਾ, ਪਰ ਅਚਾਨਕ ਪਾਣੀ ਪੈਰਾਂ ਤੇ ਗਿਰ ਗਿਆ ਤੇ ਬੱਚੀ ਦੇ ਪੈਰ ਬੁਰੀ ਤਰ੍ਹਾਂ ਝੁਲਸ ਗਏ। ਬੱਚੀ ਦੇ ਮਾਂ-ਪਿਓ ਨੂੰ ਜਲਦੀ ਬੁਲਾਇਆ ਗਿਆ ਤੇ ਹਸਪਤਾਲ ਲੈ ਕੇ ਗਏ। ਡਾਕਟਰ ਜਦੋਂ ਬੱਚੀ ਦਾ ਇਲਾਜ ਕਰ ਰਹੇ ਸੀ, ਬੱਚੀ ਦਾ ਪੇਟ ਕੁਝ ਜ਼ਿਆਦਾ ਫੁੱਲਿਆ ਦਿਖਾਈ ਦਿੱਤਾ। ਡਾਕਟਰ ਹੈਰਾਨ ਸੀ, ਇੰਨੀ ਛੋਟੀ ਬੱਚੀ ਦਾ ਪੇਟ ਇੰਨਾ ਕਿਉਂ ਵਧਿਆ ਹੈ? ਲੇਡੀ ਡਾਕਟਰ ਨੂੰ ਬੁਲਾਇਆ ਗਿਆ। ਚੈੱਕਅਪ ਤੇ ਪਤਾ ਲੱਗਾ ਬੱਚੀ ਗਰਭਵਤੀ ਸੀ। ਮਾਂ-ਪਿਓ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਪੁਲਿਸ ਕੇਸ ਬਣ ਗਿਆ। ਪੁਲਿਸ ਨੇ ਛਾਣਬੀਣ ਕੀਤੀ, ਪਰ ਕੋਈ ਸਬੂਤ ਨਾ ਲੱਗਾ। ਪੁਲਿਸ ਢਿੱਲੀ ਪੈ ਗਈ, ਪਰ ਲੇਡੀ ਪੁਲਿਸ ਅਫਸਰ ਹੋਣ ਕਾਰਨ ਮਾਮਲਾ ਤਹਿ ਤੱਕ ਖੋਜਣ ਲਈ ਆਰਡਰ ਦਿੱਤੇ ਗਏ। ਮਾਂ-ਪਿਓ ਦਾ ਰੋ ਰੋ ਕੇ ਬੁਰਾ ਹਾਲ ਸੀ। ਉਹ ਡਾਕਟਰਾਂ ਅੱਗੇ ਹੱਥ ਜੋੜ ਰਹੇ ਸਨ, ਬੱਚੀ ਦਾ ਅਬੋਰਸ਼ਨ ਕਰ ਦਿਓ। ਪਰ ਹੁਣ ਗੱਲ ਹੱਦੋਂ ਬਾਹਰ ਹੋ ਗਈ ਸੀ, ਕਿਉਂਕਿ ਬੱਚਾ 8 ਮਹੀਨੇ ਦਾ ਹੋ ਚੁੱਕਾ ਸੀ। ਕੇਸ ਚੱਲਦਿਆਂ ਚੱਲਦਿਆਂ ਬੱਚੀ ਨੇ ਇੱਕ ਬੱਚੇ ਨੂੰ ਜਨਮ ਦੇ ਦਿੱਤਾ, ਪਰ ਦੋਸ਼ੀ ਅਜੇ ਤੱਕ ਕਾਬੂ ਨਹੀਂ ਸੀ। ਪੁਲਿਸ ਵੀ ਇਸ ਕਾਰਵਾਈ ਵਿੱਚ ਲੱਗੀ ਹੋਈ ਸੀ। ਫਿਰ ਪੁਲਿਸ ਨੇ 10 ਬੰਦਿਆਂ ਦੀ ਡਿਟੇਲ ਕੱਢੀ, ਜਿਸ ਵਿੱਚ ਚਾਚੇ ਤਾਏ ਦੇ ਪੜੋਸੀਆਂ ਦੇ ਦੋ ਭਰਾ ਸਨ। ਜਦੋਂ ਸਾਰਿਆਂ ਦਾ DNA test ਕਰਵਾਏ ਗਏ, ਰਿਪੋਰਟ ਆਉਣ ਤੋਂ ਬਾਅਦ ਇੰਨੀ ਸ਼ਰਮ ਵਾਲੀ ਘਟਨਾ ਅੱਗੇ ਆਈ ਜੇ ਹੈਵਾਨੀਅਤ ਤੋਂ ਘੱਟ ਨਹੀਂ ਸੀ। ਟੈਸਟ ਵਿੱਚ ਜੇ 15 ਸਾਲ ਦਾ ਭਰਾ ਸੀ, ਉਸ ਦਾ DNA ਸੀ ਤੇ ਵੱਡੇ ਭਰਾ ਜੋ 16 ਸਾਲ ਦਾ ਸੀ, ਉਸ ਕੋਲੋਂ ਪੜਤਾਲ ਕੀਤੀ ਤਾਂ ਉਸ ਨੇ ਵੀ ਕਬੂਲ ਕੀਤਾ ਕਿ ਉਸਨੇ ਵੀ ਗਲਤ ਕੰਮ ਕੀਤਾ ਹੈ। ਦੋਹਾਂ ਭਰਾਵਾਂ ਨੂੰ ਪੁਲਿਸ ਨੇ ਨਾਬਾਲਿਗ ਹੋਣ ਕਰਕੇ ਸੁਧਾਰ ਜੇਲ੍ਹ ਵਿੱਚ ਭੇਜ ਦਿੱਤਾ।
ਜੋ ਮਾਪੇ ਆਪਣੇ ਬੱਚੇ ਦਾ ਭਵਿੱਖ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਸੀ, ਉਹ ਜੇਲ੍ਹ ਵਿੱਚ ਤੇ ਧੀ ਬੱਚੇ ਨੂੰ ਜਨਮ ਦੇ ਘਰ ਵਿੱਚ। ਉਸ ਬੱਚੀ ਦਾ ਕੀ ਕਸੂਰ? ਕੌਣ ਹੈ ਕਸੂਰਵਾਰ? ਕੌਣ ਕਰੇਗਾ ਉਸ ਨਾਲ ਵਿਆਹ? ਕਿਵੇਂ ਜ਼ਿੰਦਗੀ ਬਤੀਤ ਕਰੇਗੀ? ਤੇ ਜ਼ਿੰਦਗੀ ਵਿੱਚ ਬਹੁਤ ਸਵਾਲ ਨੇ, ਪਰ ਜਵਾਬ ਕੋਈ ਨਹੀਂ। ਐਸਾ ਹੈਵਾਨੀਅਤ ਦਾ ਆਲਮ ਕਿਉਂ ਛਾ ਰਿਹਾ ਹੈ ਜਨਤਾ ਤੇ? ਅੱਜ ਕੱਲ੍ਹ ਫਿਲਮਾਂ ਵਿੱਚ ਜੋ ਸ਼ਰੇਆਮ ਹੋ ਰਿਹਾ, ਇਹ ਵੀ ਇੱਕ ਪ੍ਰਕਾਰ ਦਾ ਜਿਸਮ ਵੇਚਣ ਵਾਲੀਆਂ ਹੀ ਨੇ। ਜਿੰਨੀਆਂ ਫਿਲਮਾਂ ਫਿਲਮੀ ਹੀਰੋਇਨਾਂ ਨੇ ਕੀ ਫਿਲਮੀ ਪਰਦੇ ਤੇ ਕਰਦੀਆਂ ਨੇ, ਉਹੀ ਬੱਚੇ ਬੱਚੀਆਂ ਫੋਲੋ ਕਰਦੇ ਨੇ, ਉਸਨਾਂ ਵਾਂਗ ਦਿਖਾਉਣਾ ਚਾਹੁੰਦੇ ਨੇ। ਬਲਾਤਕਾਰੀ ਵਿੱਚ ਫਿਲਮਾਂ ਦਾ ਅਹਿਮ ਰੋਲ ਹੈ। ਜੋ ਸ਼ਰੇਆਮ ਸੈਕਸ ਦਿਖਾਇਆ ਜਾਂਦਾ ਪੈਸੇ ਦੇ ਸਿਰ ਤੇ, ਇਹਨਾਂ ਨੂੰ ਕੀ ਖੂਬ ਪੈਸਾ ਕਮਾ ਰਹੀਆਂ ਨੇ। ਕਿਸੇ ਦਾ ਘਰ ਬਰਬਾਦ ਹੋਵੇ ਕੀ ਲੈਣਾ। ਜੇ ਕਿਸੇ ਨੂੰ ਕਹੋ ਜੀ ਇਹ ਗਲਤ ਹੈ, ਜੇ ਕਿਸੇ ਨੂੰ ਕਹੋ ਇਹ ਗਲਤ ਹੈ ਤਾਂ ਕਹਿਣਗੇ ਤੁਸੀਂ ਨਾ ਵੇਖੋ। ਜੋ ਚੀਜ਼ ਤੁਹਾਡੇ ਸਾਹਮਣੇ ਬਾਰ-ਬਾਰ ਪਰੋਸੀ ਜਾਵੇਗੀ, ਤੁਸੀਂ ਕਿੰਨਾ ਕੰਟਰੋਲ ਕਰੋਗੇ? ਤੁਹਾਨੂੰ ਮਜਬੂਰ ਕੀਤਾ ਜਾਂਦਾ ਉਹ ਚੀਜ਼ ਵੇਖਣ ਤੇ। ਸਿਨੇਮਾ ਹਾਲ ਦੇ ਬਾਹਰ ਜਿੱਥੇ ਹਜ਼ਾਰਾਂ ਲੋਕ ਲੰਘਦੇ ਨੇ, ਕੁੜੀਆਂ ਮੁੰਡੇ ਕਾਲਜ ਲਈ ਨਿਕਲਦੇ ਨੇ, ਪਰੋਨ ਫਿਲਮਾਂ, ਗੰਦੀਆਂ ਫਿਲਮਾਂ ਦੇ ਪੋਸਟਰ ਆਮ ਹੀ ਵੇਖਣ ਨੂੰ ਮਿਲਦੇ ਨੇ। ਫਿਰ ਇਹੋ ਜਿਹੀਆਂ ਘਟੀਆ ਕੰਮ ਤਾਂ ਹੋਣੇ ਹੀ ਨੇ। ਮੇਰੀ ਬੇਨਤੀ ਹੈ, ਹੁਣ ਦੇ ਸਮੇਂ ਵਿੱਚ ਰਿਸ਼ਤਿਆਂ ਦਾ ਘਾਣ ਇੱਕ ਆਮ ਜਿਹੀ ਗੱਲ ਹੁੰਦੀ ਜਾ ਰਹੀ ਹੈ। ਬੱਚੇ ਹੀ ਸਭ ਤੋਂ ਵੱਡੀ ਦੌਲਤ ਹਨ, ਇਹਨਾਂ ਨੂੰ ਸੰਭਾਲਣਾ ਸਾਡੀ ਪਹਿਲ ਹੋਣੀ ਚਾਹੀਦੀ ਹੈ। ਸਭ ਨੂੰ ਆਪਣੇ ਬੱਚਿਆਂ ਨੂੰ ਜ਼ਿਆਦਾ ਤੇ ਜ਼ਿਆਦਾ ਟਾਈਮ ਦਿਓ। ਜਦੋਂ ਵੀ ਫੋਨ ਤੇ ਗੇਮ ਜਾਂ ਔਨਲਾਈਨ ਕਲਾਸਾਂ ਲਗਾਉਂਦੇ ਹੋ, ਕੋਲ ਬੈਠੋ, ਆਪਣੇ ਬੱਚਿਆਂ ਨੂੰ ਸਮਝਾਓ। ਜੇ ਵੇਲਾ ਹੱਥੋਂ ਨਿਕਲ ਗਿਆ ਤਾਂ ਬਹੁਤ ਪਛਤਾਉਣਾ ਪੈਣਾ ਜੇ। ਇਹ ਨਾ ਹੋਵੇ ਕਿ ਪੈਸੇ ਕਮਾਉਣ ਦੇ ਚੱਕਰ ਵਿੱਚ ਅਮੁੱਲ ਦੌਲਤ ਬੱਚੇ ਹੀ ਨੇ ਜੋ ਦੂਰ ਜਾਣ। ਬੱਚਿਆਂ ਨਾਲ ਸਮਾਂ ਬਿਤਾਓ। ਵਾਹਿਗੁਰੂ ਜੀ ਸਭ ਨੂੰ ਸੁਮੱਤ ਬਖਸ਼ੇ ਤੇ ਉਸ ਬੱਚੀ ਤੇ ਮਿਹਰ ਭਰਿਆ ਹੱਥ ਰੱਖੇ, ਉਸ ਬੱਚੀ ਤੇ ਮਿਹਰ ਕਰੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।